Focus news ਤੋਂ ਅੱਜ ਲੋਕ ਸਭਾ ਮੈਂਬਰ ਡਾ. ਰਾਜ ਕੁਮਾਰ ਚੱਬੇਵਾਲ ਨੇ ਜ਼ਿਲ੍ਹਾ ਹੁਸ਼ਿਆਰਪੁਰ ਰੈਸਟ ਹਾਊਸ ਮੁਕੇਰੀਆਂ ਵਿਖੇ ਪਹੁੰਚ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਚੋਣਾਂ ਦੌਰਾਨ ਕੀਤੇ ਹੋਏ ਵਾਅਦੇ ਤੇ ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਹੱਲ ਕਰਨ ਪੰਜਾਬ ਸਰਕਾਰ ਵਚਨਬੱਧ ਹੈ। ਇਸ ਮੌਕੇ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਲੋਕ ਸਭਾ ਹਲਕੇ ਦੇ ਵਾਸੀਆਂ ਨੂੰ ਨਵੇਂ ਸਾਲ 2025 ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਹਨ। ਆਪਣੇ ਸੰਦੇਸ਼ ਵਿੱਚ ਉਹਨਾਂ ਸਾਰਿਆਂ ਦੇ ਸਿਹਤਮੰਦ, ਖੁਸ਼ਹਾਲ ਭਵਿੱਖ ਦੀ ਕਾਮਨਾ ਕੀਤੀ ਤੇ ਭਰੋਸਾ ਦਿਵਾਇਆ ਕਿ ਉਹ ਆਪਣੇ ਲੋਕ ਸਭਾ ਹਲਕੇ ਦੀਆਂ ਪ੍ਰਮੁੱਖ ਸਮੱਸਿਆਵਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਵਾਉਣਗੇ। ਡਾਕਟਰ ਰਾਜ ਨੇ ਕਿਹਾ ਕਿ ਹੁਸ਼ਿਆਰਪੁਰ ਦੇ ਲੱਗਦੇ ਹਲਕਿਆਂ ਦੇ ਨਾਗਰਿਕਾਂ ਦੀਆਂ ਰੋਜ਼ਾਨਾ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਉਹਨਾਂ ਦਾ ਫਰਜ਼ ਹੈ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਮੁਕੇਰੀਆਂ ਸ਼ਹਿਰ ਦਾ ਵੱਧ ਰਹੇ ਟ੍ਰੈਫਿਕ ਜਾਮ, ਅਵਾਰਾ ਪਸ਼ੂਆਂ ਦੀ ਸਮੱਸਿਆ, ਸਫਾਈ ਵਿਵਸਥਾ ਤੇ ਸ਼ਹਿਰੀ ਸੁਰੱਖਿਆ ਵਰਗੇ ਅਹਿਮ ਮੁੱਦਿਆਂ ਨੂੰ ਹੱਲ ਕਰਨ ਦੀ ਗੱਲ ਕਰਦਿਆਂ ਕਿਹਾ ਹੈ ਕਿ ਸ਼ਹਿਰ 'ਚ ਟ੍ਰੈਫਿਕ ਜਾਮ ਦੀ ਸਮੱਸਿਆ ਦੇ ਹੱਲ ਲਈ ਟ੍ਰੈਫਿਕ ਪ੍ਰਬੰਧਨ ਲਈ ਨਵੀਂ ਯੋਜਨਾ ਤਿਆਰ ਕੀਤੀ ਜਾ ਰਹੀ ਹੈ। ਇਸ ਤਹਿਤ ਮੁੱਖ ਚੌਰਾਹਿਆਂ ਤੇ ਟ੍ਰੈਫਿਕ ਲਾਈਟਾਂ ਨੂੰ ਅਪਗ੍ਰੇਡ ਕਰਨ ਤੇ ਪਾਰਕਿੰਗ ਸੁਵਿਧਾਵਾਂ ਨੂੰ ਬਿਹਤਰ ਬਣਾਉਣ ਦਾ ਕੰਮ ਕੀਤਾ ਜਾਵੇਗਾ। ਅੱਗੇ ਦੇਖੋ ਪੂਰੀ ਰਿਪੋਰਟ ਸਾਡੇ ਪੱਤਰਕਾਰ ਅਮਰ ਸਿੰਘ ਚੱਕ ਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਨਵੇਂ ਸਾਲ ਦੀਆਂ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ। ਤੇ ਮੇਰੇ ਨਾਲ ਮੇਰੇ ਸਾਥੀ ਇਸ ਹਲਕੇ ਦੇ ਇੰਚਾਰਜ ਗੁਰਧਿਆਨ ਸਿੰਘ ਮੁਲਤਾਨੀ ਜੀ ਮੌਜੂਦ ਨੇ। ਤੇ ਪਿਛਲੀ ਵਾਰੀ ਤਰ੍ਹਾਂ ਇਸ ਵਾਰ ਵੀ ਸਾਡੀ ਹਮੇਸ਼ਾ ਸੋਚ ਰਹਿੰਦੀ ਕਿ ਅਸੀਂ ਜਿੰਨੀਆਂ ਵੀ ਸਮੱਸਿਆਵਾਂ ਮੁਕੇਰੀਆਂ ਤੋਂ ਹੁਸ਼ਿਆਰਪੁਰ ਆਉਣ ਦੀ ਬਜਾਏ ਹੁਸ਼ਿਆਰਪੁਰ ਤੋਂ ਮੁਕੇਰੀਆਂ ਆ ਕੇ ਸੁਣੀਆਂ ਜਾਣ। ਸੋ ਅੱਜ ਉਚੇਚੇ ਤੌਰ 'ਤੇ ਸਮੱਸਿਆਵਾਂ ਸੁਣਨ ਆਏ ਹਾਂ ਤੇ ਜਿੰਨੀਆਂ ਵੀ ਕੋਈ ਸਮੱਸਿਆਵਾਂ ਇੱਥੇ ਹੱਲ ਕਰਨ ਵਾਲੀਆਂ, ਉਹਨਾਂ ਨੂੰ ਇੱਥੇ ਡਿਸਪੋਜ਼ ਆਫ ਕਰਾਂਗੇ, ਹੱਲ ਕਰਾਂਗੇ। ਤੇ ਬਾਕੀ ਜਿਹੜੀਆਂ ਕੋਈ ਲੌਂਗ ਪੈਂਡਿੰਗ ਡਿਮਾਂਡਸ ਹੈ ਜਾਂ ਵਿਕਾਸ ਦੀਆਂ ਜੋ ਵੀ ਡਿਮਾਂਡਸ ਨੇ, ਜੋ ਮੁਲਤਾਨੀ ਸਾਹਿਬ ਵੀ ਦੱਸ ਰਹੇ ਨੇ, ਉਹਨਾਂ ਨੂੰ ਵੀ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ। ਅੱਜ ਦਾ ਮੇਨ ਮਕਸਦ ਇਹ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਅੱਜ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜੋ ਸਾਡੇ ਹਲਕਾ ਹੁਸ਼ਿਆਰਪੁਰ ਦੇ ਐਮਪੀ ਨੇ, ਮੁਕੇਰੀਆਂ ਆਉਣ ਤੇ ਆਮ ਆਦਮੀ ਪਾਰਟੀ ਦੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ। ਉਹ ਜਦੋਂ ਵੀ ਅਸੀਂ ਯਾਦ ਕਰਦੇ ਹਾਂ, ਮੁਕੇਰੀਆਂ ਵਿਖੇ ਆਉਂਦੇ ਨੇ। ਇਹ ਇਸੇ ਲੜੀ ਤਹਿਤ ਉਹ ਅੱਜ ਮੁਕੇਰੀਆਂ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਸੁਣ ਰਹੇ ਨੇ ਔਰ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਅਸੀਂ ਲੋਕਾਂ ਨੂੰ ਬੈਸਟ ਸਰਵਿਸਿਜ਼ ਦੇ ਸਕੀਏ। Thank you very much.
ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਹੀ ਲੱਖ ਲੱਖ ਮੁਬਾਰਕਾਂ। ਅੱਜ ਨਵੇਂ ਸਾਲ ਦੀ ਆਮਦ 'ਤੇ ਡਾਕਟਰ ਰਾਜ ਕੁਮਾਰ ਚੱਬੇਵਾਲ, ਸਾਡੇ ਜਿਹੜੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਐਮਪੀ ਨੇ, ਉਹ ਵਰਕਰਾਂ ਦੀਆਂ ਮੁਸ਼ਕਲਾਤਾਂ ਸੁਣਨ ਲਈ ਅਤੇ ਆਮ ਲੋਕਾਂ ਦੀਆਂ ਮੁਸ਼ਕਲਾਤਾਂ ਸੁਣਨ ਦੇ ਲਈ ਮੁਕੇਰੀਆਂ ਵਿਖੇ ਰੈਸਟ ਹਾਊਸ ਵਿਖੇ ਆਏ ਨੇ। ਅਸੀਂ ਉਹਨਾਂ ਦਾ ਆਮ ਆਦਮੀ ਪਾਰਟੀ ਮੁਕੇਰੀਆਂ ਦੀ ਤਰਫੋਂ ਨਿੱਘਾ ਸਵਾਗਤ ਕਰਦੇ ਹਾਂ ਅਤੇ ਹੋਰ ਵੀ ਜਿੰਨੇ ਵੀ ਇੱਥੇ ਵਰਕਰ ਆਏ ਆਪਣੀ ਆਪਣੀਆਂ ਮੁਸ਼ਕਲਾਤਾਂ ਲੈ ਕੇ, ਪਿੰਡਾਂ ਦੀਆਂ ਡਿਮਾਂਡਾਂ ਲੈ ਕੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਰਾਜ ਕੁਮਾਰ ਚੱਬੇਵਾਲ ਜੀ ਜਿੰਨੇ ਵੀ ਲੋਕ ਇੱਥੇ ਆਏ ਆ, ਉਹਨਾਂ ਦੀਆਂ ਮੁਸ਼ਕਲਾਤਾਂ ਸੁਣ ਰਹੇ ਆ ਔਰ ਸੁਣਨਗੇ ਔਰ ਉਹਨਾਂ ਨੂੰ ਜਲਦੀ ਹੱਲ ਕਰਨਗੇ।
ਅੱਜ 3 ਜਨਵਰੀ 2025 ਨੂੰ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਪਾਰਲੀਮੈਂਟ ਹਲਕਾ ਹੁਸ਼ਿਆਰਪੁਰ ਦੇ ਐਮਪੀ, ਇੱਥੇ ਲੋਕਾਂ ਦੇ ਵਿੱਚ ਲੋਕ ਮਿਲਣੀ ਵਾਸਤੇ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ, ਪਾਰਟੀ ਵਰਕਰਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਆਏ ਨੇ ਮੁਕੇਰੀਆਂ ਵਿਖੇ, ਮੁਕੇਰੀਆਂ ਰੈਸਟ ਹਾਊਸ 'ਚ। ਅਸੀਂ ਉਹਨਾਂ ਦੇ ਇੱਥੇ ਆਉਣ 'ਤੇ ਸਵਾਗਤ ਵੀ ਕਰਦੇ ਹਾਂ ਅਤੇ ਆਸ ਵੀ ਰੱਖਦੇ ਹਾਂ ਕਿ ਉਹ ਲੋਕਾਂ ਦੀਆਂ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਵਾਉਣਗੇ ਅਤੇ ਪ੍ਰਸ਼ਾਸਨ ਅਤੇ ਸ਼ਾਸਨ ਦੇ ਵਿੱਚ ਜਿਹੜੇ ਮਹਿਕਮੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਕੱਸਣਗੇ, ਉਹ ਕੰਮ ਕਰਨ ਲੋਕਾਂ ਦੇ, ਲੋਕਾਂ ਦੀ ਜਿਹੜੀ ਹੈ ਗੱਲ ਸੁਣਨ, ਉਹਨਾਂ ਦੀਆਂ ਜੋ ਮੁਸ਼ਕਲਾਂ ਨੇ ਹੱਲ ਕਰਨ ਅਤੇ ਵਧੀਆ ਸਿਸਟਮ ਸਾਰਾ ਚੱਲੇ ਅਤੇ ਸਾਡਾ ਹਲਕਾ ਵੀ ਪ੍ਰੋਸਪਰ ਕਰੇ ਅਤੇ ਵਧੀਆ ਹੋਵੇ। ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ।